ਗੁਰੂ ਜੀ ਕਹਿੰਦੇ, ਮਰਦਾਨਿਆ, ਸਾਡਾ ਵਿਚਾਰ ਤਾਂ ਪਹਿਲਾਂ ਹੀ ਸੀ ਵੀ ਅਸੀਂ ਸੁਮੇਰ ਪਰਬਤ, ਜਿੱਥੇ ਬਰਫ਼ ਨਾਲ ਚੋਟੀਆਂ ਢਕੀਆਂ ਰਹਿੰਦੀਆਂ ਹਨ, ਜਿੱਥੇ ਸਿੱਧਾਂ ਦੀਆਂ ਮੰਡਲੀਆਂ ਬੈਠੀਆਂ ਹਨ, ਜੋਗੀ ਲੋਕ ਬੈਠੇ ਲੰਬੀਆਂ ਸਮਾਧੀਆਂ ਲਾ ਕੇ ਆਪਣਾ ਘਰ ਬਾਰ ਬੱਚੇ ਛੱਡ ਕੇ ਬੈਠੇ ਹਨ, ਉਹਨਾਂ ਜੋਗੀਆਂ ਦੀ ਜਿਨ੍ਹਾਂ ਦੀ ਉਮਰ 700-800 ਸਾਲ ਤੇ ਵੀ ਵੱਧ ਉਮਰ ਹੋ ਗਈ ਹੈ, 200-200, 250-250 ਸਾਲ ਤਾਂ ਆਮ ਉਮਰਾਂ ਸੀ ਜੋਗੀਆਂ ਦੀ। ਮਹਾਰਾਜ ਕਹਿੰਦੇ, ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਜੋਗੀਆਂ ਨੂੰ।
ਦੇਖਹਿ ਸੋ ਤਹ ਥਾਨ ਚਲੋ, ਸੁਨ ਯੋ ਕਰ ਬੰਦ ਉਠਿਓ ਮਰਦਾਨਾ।
ਕਹਿਣ ਲੱਗੇ, ਮਹਾਰਾਜ ਚਲੋ, ਜੇ ਆਪ ਜੀ ਦੀ ਇੱਛਾ ਹੈ ਉੱਥੇ ਜਾਣ ਦੀ। ਹੱਥ ਜੋੜ ਕੇ ਉੱਠ ਕੇ ਤੁਰ ਪਏ ਨਾਲ ਮਰਦਾਨਾ ਜੀ।
ਮੋਹਿ ਛੁਧਾ ਜਬ ਦੇਹੋ ਹਟਾਏ, ਤਬੈ ਤੁਮਰੇ ਸੰਗ ਹੋਏ ਪਇਆਨਾ।
ਥੋੜ੍ਹੇ ਜਿਹੇ ਕਦਮ ਚੱਲੇ, ਕਹਿਣ ਲੱਗੇ, ਮਹਾਰਾਜ ਮੈਨੂੰ ਭੁੱਖ ਬਹੁਤ ਲੱਗੀ ਹੋਈ ਆ, ਵੀ ਜੇ ਤੁਸੀਂ ਮੇਰੀ ਭੁੱਖ ਮਿਟਾ ਦਿਓ ਨਾ, ਵੀ ਫਿਰ ਮੈਂ ਤੇਜ਼ੀ ਨਾਲ ਤੁਹਾਡੇ ਨਾਲ ਚੱਲਾਂਗਾ, ਵੀ ਸਫ਼ਰ ਬੜਾ ਔਖਾ ਪਹਾੜਾਂ ਦਾ ਤੇ ਬਰਫ਼ ਤੇ ਚੱਲਣਾ ਬੜਾ ਕਠਿਨ ਹੈ। ਸਰੀਰ ਵਿੱਚ ਪਹਿਲਾਂ ਹੀ ਜਾਨ ਹੋਏਗੀ ਤੇ ਚੜ੍ਹ ਸਕਾਂਗੇ, ਮਹਾਰਾਜ ਸਰੀਰ ਕਮਜ਼ੋਰ ਹੋ ਗਏ ਹਨ, ਤੇ ਆਪ ਜੀ ਕਿਰਪਾ ਕਰੋ, ਮੇਰੀ ਭੁੱਖ ਮਿਟਾ ਦਿਓ।
ਬਿਗਸੇ ਸੁਨ ਬੈਨ ਗੁਰੂ ਗੁਣ ਐਨ।
ਸਤਿਗੁਰੂ ਦੇਖ ਕੇ ਮਰਦਾਨਾ ਜੀ ਦਾ ਚਿਹਰਾ, ਜਦੋਂ ਬਚਨ ਸੁਣੇ ਨਾ, ਖੁਸ਼ ਹੋ ਗਏ। ਤੇ ਕੀ ਕਹਿੰਦੇ ਹਨ ਮਰਦਾਨਾ ਜੀ ਨੂੰ ਜਦੋਂ, ਕਿਉਂਕਿ ਇੱਕ ਸਿੱਖ ਨੂੰ ਜੋ ਗੁਰੂ ਕੋਲੋਂ ਚਾਹੀਦਾ ਮੰਗ ਲੈਣਾ ਚਾਹੀਦਾ। ਮਰਦਾਨਾ ਜੀ ਕਹਿੰਦੇ, ਮਹਾਰਾਜ ਜੇ ਮੇਰੀ ਭੁੱਖ ਮਿਟਾ ਦਿਓ, ਫਿਰ ਮੈਂ ਤੁਹਾਡੇ ਨਾਲ ਅੱਗੇ ਤੁਰ ਪਾਂਗਾ, ਹੁਣ ਸਰੀਰ ਕਮਜ਼ੋਰ ਹੈ।
ਬਿਗਸੇ ਸੁਨ ਬੈਨ ਗੁਰੂ ਗੁਣ ਐਨ, ਦਇਆ ਜਿਨ ਨੈਣ ਰਹੀ ਛਬ ਛਾਏ।
ਗੁਰੂ ਜੀ ਖੁਸ਼ ਹੋ ਕੇ ਮਰਦਾਨਾ ਜੀ ਦੀ ਗੱਲ ਸੁਣ ਕੇ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਹਮੇਸ਼ਾ ਹੀ ਦਇਆ ਬਸੀ ਰਹਿੰਦੀ ਹੈ।
ਜਿਨ ਦੇਹ ਧਰੀ ਜਗ ਤਾਰਨ ਕਾਰਨ, ਦੰਭ ਬਿਦਾਰਨ ਸ੍ਰੀ ਜਗ ਰਾਏ।
ਕਹਿੰਦੇ ਉਹ ਸਤਿਗੁਰ ਜੀ ਨੇ ਇਹ ਸਰੀਰ ਧਾਰਿਆ ਹੈ ਸੰਸਾਰ ਨੂੰ ਤਾਰਨ ਲਈ, ਪਖੰਡਾਂ ਦਾ ਨਾਸ਼ ਕਰਨ ਵਾਸਤੇ।
ਮਨ ਮੈਂ ਜਿਮ ਚਾਹਤ ਹੋਵੈ ਸੋ, ਬਹੁਰੋ ਦੁਖ ਭੂਖ ਨ ਪਾਏ ਕਦਾਏ।
ਮਰਦਾਨਿਆ, ਜਿਵੇਂ ਤੂੰ ਚਾਹੁੰਦਾ ਹੈ ਉਵੇਂ ਹੀ ਹੋਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਤੈਨੂੰ ਐਸਾ ਭੋਜਨ ਛਕਾਵਾਂਗੇ ਕਿ ਮੁੜ ਕੇ ਤੈਨੂੰ ਕਦੇ ਭੁੱਖ ਹੀ ਨਹੀਂ ਲੱਗਣੀ।
ਵਾਹਿਗੁਰੂ।
ਕਦੇ ਤੈਨੂੰ ਭੁੱਖ ਪਿਆਸ ਨਹੀਂ ਲੱਗਣੀ। ਇਹ ਤੇਰੀ ਮਨ ਦੀ ਇੱਛਾ ਅਸੀਂ ਪੂਰੀ ਕਰਾਂਗੇ।
ਕਹਿ ਪ੍ਰਸਥਾਨ ਕੀਓ ਜਬ ਹੀ, ਤਬ ਕੰਚਨ ਕੀ ਧਰਨੀ ਤਹ ਆਏ।
ਬਾ ਹੁਣ ਤੂੰ ਸਾਡੇ ਨਾਲ ਚੱਲ, ਥੋੜ੍ਹਾ ਜਿਹਾ ਚੱਲ, ਤੇਰੀ ਪੱਕੀ ਉਹ ਭੁੱਖ ਮਿਟਾ ਦਿਆਂਗੇ ਅੱਜ। ਕਹਿੰਦੇ ਜਦੋਂ ਚੱਲੇ ਹਨ ਮਹਾਰਾਜ ਜੀ, ਅਗਲੇ ਕਦਮ ਪੱਟੇ ਤੇ ਉੱਥੇ ਤਾਂ ਭਾਈ ਸੋਨੇ ਦੀ ਧਰਤੀ, ਚਾਰੇ ਪਾਸੇ ਸੋਨਾ ਹੀ ਸੋਨਾ ਵਿਛਿਆ ਹੈ।
ਤਾਹੇ ਬਿਲੋਕਤ ਹੀ ਹਰਖਾ, ਕਰ ਬੰਦ ਕਹੈ ਗੁਰ ਸੋ ਮਰਦਾਨਾ।
ਕਹਿੰਦੇ ਉੱਥੇ ਨਦੀਆਂ ਚੱਲਦੀਆਂ ਰਸ ਨਾਲ ਦੁੱਧ ਨਾਲ ਭਰੀਆਂ ਹੋਈਆਂ, ਆਲੇ ਦੁਆਲੇ ਬਰਫ਼ ਹੀ ਬਰਫ਼, ਸੋਨਾ ਡਿੱਗਿਆ, ਸੋਨੇ ਦੀ ਧਰਤੀ ਦਿਖਦੀ ਹੈ। ਨਦੀਆਂ ਚੱਲਦੀਆਂ ਦੁੱਧ ਦੀਆਂ, ਮਰਦਾਨਾ ਦੇਖ ਕੇ ਹੈਰਾਨ ਹੁੰਦੇ ਹਨ।
ਦੇਖਤ ਮੈਂ ਬਿਸਮਾਦ ਭਇਓ, ਸਭ ਹੀ ਧਰਨੀ ਪਰ ਹੇਮ ਮਹਾਨਾ।
ਕਹਿੰਦੇ ਇੱਥੇ ਤਾਂ ਚਾਰੇ ਪਾਸੇ ਬਰਫ਼ ਹੀ ਬਰਫ਼ ਆ ਤੇ ਸੋਨਾ ਹੀ ਵਿਖਰਿਆ ਹੈ, ਆ ਦੁੱਧ ਆਦਿ ਦੀਆਂ ਨਦੀਆਂ ਚੱਲਦੀਆਂ। ਮਹਾਰਾਜ, ਇਹ ਕੀ ਕੌਤਕ ਹੈ?
ਹੈ ਸਰਤਾ ਜਿਨ ਮੈਂ ਰਸ ਸੁੰਦਰ, ਮਾਨਵ ਏਕ ਨਹੀਂ ਇਸ ਥਾਨਾ।
ਮਹਾਰਾਜ, ਕਿੰਨੀ ਸੋਹਣੀ ਜਗ੍ਹਾ ਹੈ, ਪਰ ਦੂਰ ਦੂਰ ਤੱਕ ਇੱਕ ਵੀ ਮਨੁੱਖ ਨਹੀਂ ਦਿਖਦਾ।
ਕੰਚਨ ਔ ਰਸ ਬਾਦ ਭਰਿਓ ਸਭ, ਇਉ ਸੁਨ ਸ੍ਰੀ ਗੁਰ ਬੈਨ ਬਖਾਨਾ।
ਮਹਾਰਾਜ ਜੀ ਦੇਖੋ, ਦੂਰ ਦੂਰ ਤੱਕ ਸੋਨੇ ਦੀ ਧਰਤੀ ਹੈ, ਸੋਨਾ ਹੀ ਸੋਨਾ ਦਿਖਦਾ ਹੈ, ਜਾਂ ਬਰਫ਼ ਦਿਖੇ ਜਾਂ ਸੋਨਾ ਦਿਖਦਾ ਹੈ। ਨਦੀਆਂ ਚੱਲਦੀਆਂ ਦੁੱਧ ਦੀਆਂ, ਸ਼ਹਿਦ ਦੀਆਂ। ਮਹਾਰਾਜ ਜੀ, ਇਹ ਤਾਂ ਵਿਅਰਥ ਹੀ ਆ, ਨਾ ਇਹਨਾਂ ਨੂੰ ਕੋਈ ਚੱਕਣ ਵਾਲਾ ਸੋਨੇ ਨੂੰ, ਨਾ ਆ ਰਸ ਪੀਣ ਵਾਲਾ ਹੈ ਨਦੀਆਂ ਵਿੱਚੋਂ ਕੋਈ।
ਪ੍ਰੀਤਮ ਜੋ ਕਰਤਾਰ ਕੇ ਸੇਵਕ, ਪ੍ਰਾਪਤ ਹੋਵੈ ਤਿਨ ਕੋ ਸੁਖਦਾਈ।
ਮਰਦਾਨਿਆ, ਐਸੀ ਗੱਲ ਨਹੀਂ ਕਿ ਇਹਨਾਂ ਨੂੰ ਕੋਈ ਪੀਣ ਵਾਲਾ ਨਹੀਂ, ਬੜੇ ਹਨ ਮਾਲਕ ਦੇ ਪਿਆਰ ਵਿੱਚ। ਜਿਹੜੇ ਵਾਹਿਗੁਰੂ ਨਾਲ ਪ੍ਰੇਮ ਕਰਦੇ ਹਨ, ਚੰਗੀ ਕਿਸਮਤ ਵਾਲੇ ਹਨ, ਉਹ ਇਸ ਧਰਤੀ ਤੇ ਆਉਂਦੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਨੂੰ ਇਸ ਧਰਤੀ, ਜਿੱਥੇ ਸੋਨੇ ਦੀ ਧਰਤੀ ਬਣੀ ਹੈ, ਜਿੱਥੇ ਚਾਰੇ ਪਾਸੇ ਬਰਫ਼ ਦੇ ਚਿੱਟਾ ਹੀ ਚਿੱਟਾ ਕਲਰ ਦਿਖਦਾ ਹੈ, ਜਿਵੇਂ ਕੌਲ ਫੁੱਲਾਂ ਦੀ ਖੇਤੀ ਕੀਤੀ ਹੋਵੇ, ਐਸੇ ਸਥਾਨਾਂ ਤੇ ਫਿਰਨਾ ਘੁੰਮਣਾ ਉਹਨਾਂ ਲੋਕਾਂ ਲਈ ਭਾਗਾਂ ਨਾਲ ਹੋਇਆ ਕਰ।
ਪੀਵਤ ਸੇ ਨਿਤ ਹੋ ਤ੍ਰਿਪਤਾਈ।
ਮਰਦਾਨਿਆ, ਹੁਣ ਤੂੰ ਆਪਣੇ ਅੱਖੀਂ ਦੇਖ ਲਿਆ ਵੀ ਕਿੰਨੀ ਦੂਰ ਤੱਕ ਸੋਨਾ ਹੀ ਸੋਨਾ। ਜੀ ਮਹਾਰਾਜ। ਕਿੰਨੀ ਦੂਰ ਤੱਕ ਦੁੱਧ ਅਤੇ ਸ਼ਹਿਦ ਦੀਆਂ ਨਦੀਆਂ। ਜੀ ਮਹਾਰਾਜ। ਪਰ ਮਰਦਾਨਿਆ, ਇਹਨੂੰ ਪੀਣ ਵਾਲੇ ਨਹੀਂ। ਕਿਉਂ? ਕਿਉਂਕਿ ਅਹੰਕਾਰੀ ਬੰਦੇ ਨਹੀਂ ਪੀ ਸਕਦੇ। ਜਿਹੜੇ ਬੰਦੇ ਆਪਣਾ ਆਪ ਜਣਾਉਂਦੇ ਹਨ, ਉਹ ਇਸ ਦਾ ਰਸ ਨਹੀਂ ਮਾਣ ਸਕਦੇ। ਜਿਹੜਾ ਅਹੰਕਾਰ ਹੈ ਨਾ, ਇਨਸਾਨ ਨੂੰ ਸੁੱਖ ਨਹੀਂ ਭੋਗਣ ਦਿੰਦਾ।
ਹਰ ਨਾਮ ਕੇ ਸੰਗ ਰਹੇ ਲਿਵ ਲਾਈ।
ਜਿਹੜੇ ਆਪਣਾ ਹੰਕਾਰ ਗਵਾ ਦਿੰਦੇ ਹਨ, ਨਿਮਰਤਾ ਵਿੱਚ ਰਹਿੰਦੇ ਹਨ, ਕਹਿੰਦੇ ਉਹ ਇਸ ਦਾ ਜਲ ਛਕਦੇ ਹਨ, ਉਹਨਾਂ ਨੂੰ ਇਹ ਸੋਨੇ ਦੀ ਧਰਤੀ ਨਸੀਬ ਹੁੰਦੀ ਆ। ਔਰ ਜਿਹੜੇ ਇੱਕ ਵਾਰ ਇਸ ਨਦੀ ਵਿੱਚੋਂ ਸ਼ਹਿਦ ਦੁੱਧ ਛਕ ਲੈਂਦੇ ਨੇ, ਉਹਨਾਂ ਨੂੰ ਨਾ ਭੁੱਖ ਲੱਗਦੀ ਤੇ ਨਾ ਪਿਆਸ ਲੱਗਦੀ ਹੈ।
ਕਬਿਤ ਸੁਨ ਮਰਦਾਨਾ ਮਨ ਮਾਹਿ ਹਰਖਾਨਾ, ਤਬ ਬਚਨ ਬਖਾਨਾ ਦੇਖ ਕਰੁਣਾ ਨਿਧਾਨ ਕੋ।
ਜਦੋਂ ਮਹਾਰਾਜ ਨੇ ਕਿਹਾ ਵੀ ਜਿਹੜਾ ਇਹਨੂੰ ਇੱਕ ਵਾਰ ਛਕ ਲੈਂਦਾ ਹੈ, ਉਹਨੂੰ ਪਿਆਸ ਤੇ ਭੁੱਖ ਨਹੀਂ ਲੱਗਦੀ। ਤੇ ਮਰਦਾਨਾ ਜੀ ਨੂੰ ਤਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਭੁੱਖ ਪਿਆਸ ਲੱਗਦੀ ਸੀ। ਮਰਦਾਨਾ ਜੀ ਨੂੰ ਸੁਣ ਕੇ ਚਾਅ ਚੜ੍ਹ ਗਿਆ ਵੀ ਮੈਂ ਛਕਾਂ। ਹੱਥ ਜੋੜਦਾ ਮਹਾਰਾਜ ਜੀ ਨੂੰ ਕਹਿਣ ਲੱਗਿਆ, ਗੁਰੂ ਮਹਾਰਾਜ ਜੀ, ਮੈਨੂੰ ਆਗਿਆ ਦਿਓ ਕਿ ਮੈਂ ਭੱਜ ਕੇ ਜਾ ਕੇ ਇਹ ਦੁੱਧ ਛਕ ਲਾਂ, ਇਹ ਸ਼ਹਿਦ ਛਕ ਲਾਂ, ਜੋ ਇਹਨਾਂ ਨਦੀਆਂ ਵਿੱਚ ਰਸ ਚੱਲ ਰਹੇ ਹਨ।
ਆਇਸ ਜੋ ਪਾਉ ਕਰ ਪਾਨ ਤੇ ਪਤਾਉ ਛੁਦਾ, ਪਿਆਸ ਕੋ ਮਿਟਾਉ ਕਰੋ ਨਾਸ ਸਭ ਮਾਨ ਕੋ।
ਮਹਾਰਾਜ, ਜੇ ਤੁਹਾਡੀ ਆਗਿਆ ਹੋਵੇ, ਮੇਰੀ ਭੁੱਖ ਮਿਟ ਜੇ, ਮੇਰੀ ਪਿਆਸ ਮਿਟ ਜੇ, ਤੁਹਾਡੀ ਜੇ ਕਿਰਪਾ ਹੋ ਜਾਵੇ, ਮੈਨੂੰ ਹੁਕਮ ਕਰ ਦਿਓ ਜਾਣ ਦਾ।
ਮੰਦ ਮੁਸਕਾਏ ਗੁਰੂ ਬਚਨ ਅਲਾਏ, ਉਰ ਜਰੈ ਜੇ ਅਜਰ ਤਬ ਕੀਜੈ ਇਹ ਪਾਨ ਕੋ।
ਕਹਿੰਦੇ ਮਰਦਾਨਿਆ, ਇਹਨੂੰ ਹਰ ਕੋਈ ਨਹੀਂ ਪੀ ਸਕਦਾ। ਦੱਸਿਆ ਨਾ ਤੈਨੂੰ, ਤੇਰੇ ਸਾਹਮਣੇ ਨਦੀ ਤੈਨੂੰ ਦਿਖ ਗਈ, ਕਈਆਂ ਨੂੰ ਦਿਖਦੀ ਨਹੀਂ। ਇਹਨਾਂ ਦਾ ਜ਼ਿਕਰ ਕਬੀਰ ਜੀ ਨੇ ਵੀ ਕੀਤਾ, ਕਬੀਰ ਪਾਲ ਸਮੂਹਾ ਸਰਵਰ ਭਲਾ, ਪੀ ਨਾ ਸਕੈ ਕੋਈ ਨੀਰ। ਅੰਮ੍ਰਿਤ ਦਾ ਸਰੋਵਰ ਹੈ, ਨਹੀਂ ਪੀਣ ਵਾਲੇ, ਪਰ ਹੇ ਕਬੀਰ ਤੇਰੇ ਵੱਡੇ ਭਾਗ, ਤੂੰ ਭਰ ਭਰ ਪੀਓ ਕਬੀਰ। ਤੇਰੇ ਵੱਡੇ ਭਾਗ ਹੈ, ਤੈਨੂੰ ਇਹ ਪ੍ਰਾਪਤ ਹੋ ਗਿਆ, ਤੂੰ ਭਰ ਕੇ ਪੀ। ਮਰਦਾਨਿਆ, ਜੇ ਇਹ ਛਕਣਾ ਹੈ ਤੇ ਪਚਾਉਣ ਦੀ ਵੀ ਸ਼ਕਤੀ ਹੋਣੀ ਚਾਹੀਦੀ ਹੈ। ਜੇ ਪਚਾਉਣ ਦੀ ਤੇਰੇ ਵਿੱਚ ਸ਼ਕਤੀ ਹੈ, ਜਾ, ਅਸੀਂ ਤੈਨੂੰ ਆਗਿਆ ਕਰਦੇ ਆਂ, ਤੇਰੇ ਸਾਹਮਣੇ ਨਦੀ ਚੱਲਦੀ ਹੈ ਇਸ ਰਸ ਦੀ, ਤੂੰ ਜਾ ਕੇ ਛਕਣਾ ਕਰ।
ਚਿਰੰ ਕਾਲ ਭਇਓ ਤੁਮ ਸੰਗ ਵਿਚਰਨ ਲਇਓ, ਕੀਜੈ ਕਬ ਦਇਆ ਬਰ ਦੀਜੀਏ ਪਚਾਨ ਕੋ।
ਮਰਦਾਨਿਆ, ਇਹਨੂੰ ਪਚਾਣਾ ਔਖਾ ਹੈ ਬੜਾ, ਜਿਵੇਂ ਜ਼ਹਿਰ ਨਹੀਂ ਪਚਦਾ, ਬੰਦੇ ਦੀ ਮੌਤ ਹੋ ਜਾਂਦੀ। ਕੋਈ ਬੰਦਾ ਜ਼ਹਿਰ ਛਕ ਲੇ, ਮਰ ਜਾਂਦਾ। ਪਰ ਕਈ ਲੋਕ ਹੁੰਦੇ ਆ ਜਿਨ੍ਹਾਂ ਨੂੰ ਬਚਪਨ ਤੋਂ ਹੀ ਹੌਲੀ ਮਰਦਾਨਿਆ, ਜੇ ਤੂੰ ਇਸ ਨੂੰ ਪਚਾ ਸਕਦਾ ਤੇ ਜਾ ਛਕ ਲੈ। ਮਰਦਾਨੇ ਨੇ ਹੱਥ ਜੋੜੇ, ਮਹਾਰਾਜ, ਮੈਂ ਕਿੰਨੇ ਲੰਮੇ ਸਮੇਂ ਤੇ ਤੇਰੇ ਨਾਲ ਨਾਲ ਚੱਲਿਆ ਆਉਣਾ, ਮੈਂ ਹਮੇਸ਼ਾ ਹੀ ਤੇਰੇ ਕਦਮ ਨਾਲ ਕਦਮ ਮਿਲਾ ਕੇ ਮੇਰੇ ਸਤਿਗੁਰਾ ਚੱਲਿਆ। ਤੇ ਜੇ ਤਰੁੱਠੇ ਹੋ, ਅੱਜ ਇਹ ਨਦੀ ਮੇਰੇ ਸਾਹਮਣੇ ਹੈ, ਜਿਹਦਾ ਰਸ ਛਕ ਕੇ ਕਦੇ ਭੁੱਖ ਨਹੀਂ ਲੱਗਦੀ। ਮਹਾਰਾਜ ਜੀ, ਆਪ ਜੀ ਮੈਨੂੰ ਪਚਾਉਣ ਦੀ ਸ਼ਕਤੀ ਬਖਸ਼ਿਸ਼ ਕਰੋ। ਲੋ ਫੇਰ ਤੋਂ ਇੱਕ ਵਾਰ ਪੰਕਤੀ ਸੁਣੋ। ਇਉਂ ਕਵੀ ਸਾਹਿਬ ਲਿਖਦੇ ਹਨ ਉਸ ਦ੍ਰਿਸ਼ਟਾਂਤ ਨੂੰ। ਮਹਾਰਾਜ, ਬੜੇ ਲੰਮੇ ਸਮੇਂ ਤੋਂ ਤੁਹਾਡੇ ਨਾਲ ਨਾਲ ਫਿਰਦਾ, ਆਪਣੇ ਬੱਚੇ, ਆਪਣਾ ਘਰ-ਬਾਰ ਸਭ ਕੁਝ ਛੱਡ ਕੇ। ਮਹਾਰਾਜ, ਮੇਰੇ ਤੇ ਤਰਸ ਕਰੋ, ਮੇਰੇ ਤੇ ਮਿਹਰ ਕਰ ਦਿਓ ਵੀ ਮੈਨੂੰ ਪਚਾਉਣ ਦੀ ਸ਼ਕਤੀ ਦੇ ਦਿਓ ਆਪ ਜੀ, ਤਾਂ ਕਿ ਮੈਂ ਇਸ ਨੂੰ ਪਚਾ ਸਕਾਂ ਛਕ ਕੇ। ਉਹ ਸ਼ਕਤੀ ਮੈਨੂੰ ਆਪ ਜੀ ਬਖਸ਼ਿਸ਼ ਕਰੋ।
ਸਵਈਆ। ਲੇਕਰ ਆਇਸ ਸ੍ਰੀ ਗੁਰ ਕੀ, ਤਬ ਪੀਵਤ ਪਾਰਸ ਸੋ ਮਰਦਾਨਾ।
ਮਰਦਾਨਿਆ, ਤੂੰ ਤਾਂ ਸਾਡਾ ਬਹੁਤ ਖਾਸ ਹੈ, ਤੂੰ ਸਾਡੀ ਜਿੰਦ ਜਾਨ ਹੈ, ਇਸ ਕਰਕੇ ਸਾਡੇ ਲਈ ਤੂੰ ਬਹੁਤ ਖਾਸ ਹੈ। ਅਸੀਂ ਤੇਰੇ ਵਾਸਤੇ ਸਭ ਕੁਝ ਕਰ ਸਕਦੇ ਹਾਂ, ਤੇਰੀ ਹਰ ਗੱਲ ਮੰਨਦੇ ਹਾਂ। ਦੇਖੋ, ਮਰਦਾਨਾ ਜੀ ਮੁਸਲਮਾਨ ਫੈਮਿਲੀ ਚੋਂ ਬਿਲੋਂਗ ਕਰਦੇ ਸੀ। ਬਾਬਾ ਫਰੀਦ ਸਾਹਿਬ ਜੀ ਮੁਸਲਮਾਨ, ਸਾਡਾ ਤਾਂ ਇਹੀ ਆ। ਦੇਖੋ, ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਆਪ ਜੀ ਮੈਨੂੰ ਪਚਾਉਣ ਦੀ ਸ਼ਕਤੀ ਦੇ ਦਿਓ, ਮੈਂ ਛਕ ਸਕਾਂ। ਮਰਦਾਨਿਆ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੇਰੀ ਤਮਾਮ ਸੇਵਾ ਤੋਂ ਖੁਸ਼ ਹੋ ਕੇ ਜਾ, ਮੈਂ ਤੈਨੂੰ ਇਸ ਅੰਮ੍ਰਿਤ ਨੂੰ ਪਚਾਉਣ ਦੀ ਸ਼ਕਤੀ ਦੇ ਰਿਹਾ ਹਾਂ, ਤੂੰ ਜਾ ਕੇ ਛਕਣਾ ਕਰ। ਜਦੋਂ ਹੁਕਮ ਕਰ ਦਿੱਤਾ ਨਾ ਗੁਰੂ ਜੀ ਨੇ, ਮਰਦਾਨਾ ਜੀ ਭੱਜੇ ਦੌੜੇ ਗਏ ਹਨ।
ਹੋਏ ਵਿਦੇਹ ਗਇਓ ਖਿਨ ਤਾਂ, ਦਸਵੇਂ ਦਰ ਜਾਏ ਲਗਾ ਸੁਭ ਧਿਆਨਾ।
ਜਦੋਂ ਮਰਦਾਨਾ ਜੀ ਨੇ ਸਤਿਗੁਰਾਂ ਦਾ ਹੁਕਮ ਲੈ ਕੇ ਉਹ ਅੰਮ੍ਰਿਤ ਛਕਿਆ ਜੋ ਸਾਹਮਣੇ ਚੱਲ ਰਿਹਾ ਸੀ, ਬੁੱਕ ਭਰੀ ਹੈ, ਇੱਕ, ਦੋ, ਤਿੰਨ ਬੁੱਕਾਂ ਭਰ ਛਕ ਲਈਆਂ। ਨੇਤਰ ਬੰਦ ਹੋ ਗਏ, ਜਿਹੜੀ ਬੱਜਰ ਕਪਾਟ ਸੀ ਖੁੱਲ੍ਹ ਗਏ ਤੇ 10ਵੇਂ ਦਵਾਰ ਦੇ ਵਿੱਚ ਮਰਦਾਨਾ ਜੀ ਦਾ ਧਿਆਨ ਲੱਗ ਗਿਆ, ਸੁਰਤੀ ਲੱਗ ਗਈ। ਉਹ ਅਵਸਥਾ ਐਸੀ ਸੀ, ਮਰਦਾਨਾ ਜੀ ਨਾ ਕੁਝ ਬੋਲ ਰਹੇ ਹੈ ਹੁਣ, ਨਾ ਉਹਨਾਂ ਦੇ ਕੰਨਾਂ 'ਚ ਕੋਈ ਆਵਾਜ਼ ਪੈ ਰਹੀ, ਰੋਮ ਰੋਮ ਅੰਮ੍ਰਿਤ ਨਾਲ ਸੁਰਜੀਤ ਹੋ ਰਿਹਾ ਹੈ। ਸਾਧ ਸੰਗਤ, ਜਿਵੇਂ ਸੁੱਕੀ ਫਸਲ ਜਿਹੜੀ ਹੈ ਪਾਣੀ ਨਾਲ ਹਰੀ ਹੋਣੀ ਸ਼ੁਰੂ ਹੋ ਜਾਂਦੀ, ਐਦਾਂ ਰੋਮ ਰੋਮ ਸੁਰਜੀਤ ਹੋਣ ਲੱਗਿਆ ਮਰਦਾਨਾ ਜੀ ਦਾ। ਕਿਉਂਕਿ ਗੁਰੂ ਜੀ ਨੇ ਕਿਹਾ, ਜਾ ਮਰਦਾਨਿਆ ਛਕ ਆ ਭੋਜਨ, ਅੱਜ ਤੋਂ ਬਾਅਦ ਤੈਨੂੰ ਭੁੱਖ ਨਹੀਂ ਲੱਗੇਗੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਉਂ ਰੋਮ ਰੋਮ ਕਰਕੇ ਮਰਦਾਨਾ ਜੀ ਸੁਰਜੀਤ ਹੋਏ ਹਨ ਛਕ ਕੇ।
ਜਾਮ ਸੋ ਏਕ ਖੁਲੇ ਤਿਹ ਨੈਣ, ਭਇਓ ਭਵ ਮੋਹ ਬਿਹੀਨ ਸੁਜਾਨਾ।
ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਇੱਕ ਦਿਨ ਪੂਰਾ ਲੰਘ ਗਿਆ, ਅੱਖਾਂ ਨਾ ਖੋਲ੍ਹੀਆਂ ਮਰਦਾਨਾ ਜੀ ਨੇ। ਐਦਾਂ ਦਾ ਧਿਆਨ ਲੱਗਿਆ, ਐਦਾਂ ਦੀ ਸੁਰਤ ਜੁੜ ਗਈ। ਜਦੋਂ ਨੇਤਰ ਖੁੱਲ੍ਹੇ ਹਨ, ਦੇਖਦੇ ਹਨ ਸਤਿਗੁਰਾਂ ਨੂੰ ਸਾਹਮਣੇ।
ਮੇਰ ਔ ਤੇਰ ਭੁਲਾਏ ਦਇਓ, ਉਰ ਗਿਆਨ ਭਇਓ ਮਿਟ ਗਇਓ ਅਗਿਆਨ।
ਮਰਦਾਨਾ ਜੀ ਨੂੰ ਬ੍ਰਹਮ ਗਿਆਨ ਹੋ ਗਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੇਰ ਤੇਰ ਮੁੱਕ ਗਈ, ਅੰਦਰ ਦੇ ਬੱਜਰ ਕਪਾਟ ਖੁੱਲ੍ਹੇ ਤੇ ਜਿਹਨੂੰ ਆਪਣਾ ਦੋਸਤ ਸਮਝਦੇ ਸੀ ਗੁਰੂ ਨਾਨਕ ਜੀ ਨੂੰ, ਅੰਮ੍ਰਿਤ ਛਕਣ ਤੋਂ ਬਾਅਦ ਫਿਰ ਪਤਾ ਕੀ ਲੱਗਿਆ ਵੀ ਮੈਂ ਤਾਂ ਇਹਨੂੰ ਆਮ ਹੀ ਸਮਝਦਾ ਸੀ, ਇਹ ਤਾਂ ਪਾਰ ਬ੍ਰਹਮ ਪਰਮੇਸ਼ਰ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ ਹੁਣ ਉਹ ਨੇਤਰ ਮਿਲ ਗਏ, ਜਿਹੜੇ ਨੇਤਰ ਬੇਬੇ ਨਾਨਕੀ ਨੂੰ ਦਿੱਤੇ ਮਹਾਰਾਜ ਨੇ, ਰਾਏ ਬੁਲਾਰ ਨੂੰ ਦਿੱਤੇ ਮਹਾਰਾਜ ਨੇ, ਉਹ ਨੇਤਰ ਮਿਲ ਗਏ ਅੱਜ ਮਰਦਾਨਾ ਜੀ ਨੂੰ। ਪਹਿਲਾਂ ਨਾ ਸੀ ਮਹਾਰਾਜ ਦੀ ਮਹਿਮਾ ਜਾਣੀ, ਥੋੜ੍ਹੀ ਥੋੜ੍ਹੀ ਗੱਲ ਪਿੱਛੇ ਲੜ ਵੀ ਪੈਣਾ, ਕਿਉਂਕਿ ਦੋਸਤੀ 'ਚ ਹੁੰਦਾ ਨਾ ਝਗੜਾ ਵੀ ਚੱਲਦਾ, ਮੁਹੱਬਤ ਹੋਵੇ, ਪ੍ਰੇਮ ਹੋਵੇ ਜਿੱਥੇ। ਅੱਜ ਸ਼ਰਮ ਆਵੇ ਮਰਦਾਨਾ ਜੀ ਨੂੰ ਵੀ, ਹੋ ਮੇਰੇ ਮਨਾ, ਇਹਨਾਂ ਨਾਲ ਲੜਦਾ ਰਿਹਾ ਤੂੰ। ਬੜਾ ਆਨੰਦਮਈ ਪ੍ਰਸੰਗ ਹੈ ਗੁਰਮੁਖੋ, ਸੁਣੋ।